ਤੂੰ ਤਾਂ ਕੁੜੀ ਨੂੰ ਸੱਟ ਕੇ ਆ ਗਿਆ।
ਸੋਨੂੰ ਭਾਈ ਬੋਲ ਰਹੇ ਤੁਸੀਂ? ਇੱਕ ਮਿੰਟ।
ਤੂੰ ਬ੍ਰਦਰ ਕੁੜੀ ਨਾਲ ਕੀ ਕੀਤਾ, ਇਹ ਤਾਂ ਹੁਣ ਕਾਨੂੰਨ ਸਾਨੂੰ ਦੱਸੂਗਾ।
ਕਿ ਕੁੜੀ ਨਾਲ ਅਸੀਂ ਕਰਨਾ ਭਾਜੀ ਸਾਡੀ ਵੀ ਨਹੀਂ ਨਹੀਂ, ਸਾਡੀ ਬੇਟੀ ਆ, ਅਸੀਂ ਕੀ ਕੁੜੀ ਨੂੰ ਕਹਿਣਾ?
ਤੈਨੂੰ ਸਜ਼ਾ ਮਿਲਣੀ ਆ, ਤੈਨੂੰ ਸਜ਼ਾ ਦਿਵਾਉਣੀ ਆ। ਤੇਰੀ ਬੇਟੀ ਫਿਰ ਆਪਦੀ ਬੇਟੀ ਨੂੰ ਤੂੰ ਇੱਦਾਂ ਸੱਟ ਕੇ ਆਏਂਗਾ?
ਅਸੀਂ ਤਾਂ ਕੁੜੀ ਸਾਡੀ। ਕਿੱਦਾਂ ਮੈਂ ਸੱਟ ਕੇ ਆਵਾਂ ਭਾਜੀ? ਉਹਦੇ ਘਰ ਛੱਡ ਕੇ ਆਏ ਕੁੜੀ ਨੂੰ।
ਤੂੰ ਐਂ ਕਰ ਲਾ, ਜੇ ਤੂੰ ਘਰੇ ਤੋਂ ਪ੍ਰੂਫ ਕਰ ਆ ਤੇ ਤੇਰੀਆਂ ਸਾਰੀਆਂ ਸਾਡੇ ਕੋਲ ਵੀਡੀਓ ਆ, ਦਿਖਾ ਕਿੱਥੇ ਆ ਕੁੜੀ ਉੱਥੇ।
ਭਾਜੀ ਮੇਰੇ ਤੋਂ ਸਾਡੇ
ਅੱਜ ਬਿੱਦੋ ਦੀ ਧੀ ਨਾ ਏਦਾਂ ਹੋਣ, ਬਿੱਦੋ ਦੀ ਧੀ ਇੱਕ ਵਿਆਹਣ ਵਾਲੀ ਬੈਠੀ ਆ।
ਆਂਟੀ
ਕਿਆ ਕਿਉਂ ਤੂੰ ਮੇਰੇ ਮੂੰਹ ਤੋਂ ਮਿੱਠਾ ਬਣਦਾ? ਅੱਜ ਮੈਂ ਆ ਕੇ ਬੋਲੀ ਆ, ਆ ਕੇ ਬੋਲੀ ਅੱਜ ਮੈਂ।
ਆ
ਬਿੱਦੋ ਕਿਉਂ ਨਹੀਂ ਮੇਰੇ ਅੱਖਾਂ ਸਾਹਮਣੇ ਕਿਉਂ ਨਹੀਂ ਹੋਈ?
ਮੌਜੂਦਾ ਐਮਸੀ ਨਾਲ ਵੀ ਗੱਲ ਕਰ।
ਭਾਜੀ ਉਹ ਧੀ ਸਾਡੀ ਵੀ ਆ, ਤੁਹਾਡੀ ਕੱਲਿਆਂ ਦੀ ਵੀ ਪਿੰਡ ਦੀ ਧੀ ਆ।
ਧੀ ਭਾਜੀ, ਜੇ ਤੇਰੀ ਧੀ ਹੁੰਦੀ ਨਾ, ਤੂੰ ਸੱਟ ਕੇ ਨਾ ਆਉਂਦਾ ਰਾਹਾਂ ਦੇ ਵਿੱਚ।
ਐਮਸੀ, ਪੰਚ, ਸਰਪੰਚ ਰਾਜੀਨਾਮੇ ਕਰਾਉਂਦੇ ਆ, ਕੁੜੀਆਂ ਛੱਡ ਕੇ ਨਹੀਂ ਆਉਂਦੇ ਘਰੇ, ਸਿੱਟ ਕੇ ਨਹੀਂ ਆਉਂਦੇ ਘਰੇ।
ਭੈਣ ਜੀ ਰਾਜੀਨਾਮਾ ਕਰਾਉਣ ਲਈ ਨਹੀਂ ਨਹੀਂ, ਸਾਡੇ ਕੁੜੀ ਘਰ ਸਾਡੇ ਕੋਲ ਨਾ ਕੁੜੀ ਆਈ ਸਰਬਜੀਤ, ਅਸੀਂ ਸਾਨੂੰ ਫੜਾ ਕੇ ਗਈ ਇੱਥੇ ਕੁੜੀ ਨੂੰ। ਕੁੜੀ ਦਾ ਦਿਮਾਗ ਸੀ ਖਰਾਬ ਹੋਇਆ ਵਿਚਾਰੀ ਦਾ, ਦਿਮਾਗ ਤੋਂ ਬਹੁਤ ਪਰੇਸ਼ਾਨ ਸੀਗੀ।
ਤੇ ਤੁਸੀਂ ਸੁੱਟ ਕੇ ਆ ਗਏ।
ਮੈਡਮ ਹਾਂਜੀ
ਤੇ ਤੁਹਾਨੂੰ ਇਹ ਅੰਦਰ ਤੁਹਾਡੀ ਭੈਣ ਨੂੰ ਛੱਡ ਕੇ ਆਏ ਸੀ?
ਨਹੀਂ ਮੈਮ, ਬਿਲਕੁਲ ਘਰ ਇਹ 5 ਮਿੰਟ ਆਏ ਆ। ਇਹਨਾਂ ਇਹ ਕੁੜੀ ਨਹੀਂ ਨਾਲ ਲੈ ਕੇ ਆਏ ਇਹ।
ਹੂੰ
ਇਹਨਾਂ ਨੇ ਕੁੜੀ ਬਾਅਦ ਵਿੱਚ ਬਾਜ਼ਾਰ ਵਿੱਚ ਕੁੜੀ ਲਾਈ ਆ।
ਮੈਡਮ ਅਸੀਂ
ਕੁੜੀ ਉੱਥੇ 1 ਘੰਟਾ ਖੜੀ ਰਹੀ ਆ।
ਹੂੰ ਹੂੰ
ਹਾਂਜੀ।
ਕਿਤੇ ਵੀ ਨਹੀਂ ਲਾਗੇ ਸੀ ਘਰ ਆਏ ਆ ਮੈਡਮ ਦੇ ਘਰ ਦਾ, ਸਾਡੇ ਕੋਲ ਸਾਰਾ ਕੋਈ ਪ੍ਰੂਫ ਹੈ
ਹੂੰ
ਔਰ ਵੀਡੀਓ ਮੇਰੇ ਕੋਲ
ਆਪਣੇ ਕੋਲ।
ਹੂੰ ਹੂੰ
ਸਾਰੀਆਂ ਅਵੇਲੇਬਲ ਆ।
ਠੀਕ ਹੈ, ਮੇਰੇ ਕੋਲ ਹੈਗਾ ਪ੍ਰੂਫ, ਮੇਰੇ ਤੋਂ ਫੋਟੋ।
ਹੂੰ ਉਹ ਵੀ ਮੈਨੂੰ ਉਹਦਾ ਵੀਡੀਓ ਦਿਖਾ ਰਹੇ ਸੀ। ਪਰ ਨਰੇਸ਼ ਕੁਮਾਰ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜੇ ਇੱਕ ਲੜਕੀ ਹੈ ਨਾ, ਜੇ ਉਹ ਕਹਿੰਦੇ ਪਏ ਕਿ ਘਰੇ ਨਹੀਂ ਛੱਡ ਕੇ ਆਇਆ ਜਾਂ ਉਹ ਰਸਤੇ ਦੇ ਵਿੱਚੋਂ ਮਿਲੀ ਹੈ, ਤੁਸੀਂ ਉਹਦੀ ਹਾਲਤ ਦੇਖੀ ਹੈ ਹੁਣ?
ਮੈਡਮ ਸਾਨੂੰ ਤਾਂ ਪਰ ਸਾਡੀ ਤਾਂ ਕੁੜੀ ਕੋਲ ਰਹੀ ਆ, ਅਸੀਂ ਤਾਂ ਬਹੁਤ ਮਦਦ ਕੀਤੀ ਕੁੜੀ ਦੀ, ਜਿੰਨੀ ਅਸੀਂ ਕੀਤੀ ਟਾਈਮ ਵੀ ਕੀਤੀ ਕੁੜੀ।
ਹੂੰ ਹੂੰ ਹੂੰ
ਸਰਬਜੀਤ ਨੂੰ ਪੁੱਛੋ, ਕੁੜੀ ਪਹਿਲਾਂ ਪੁੱਛੋ ਵੀ 11 ਮਹੀਨੇ ਕੁੜੀ ਕਿੱਥੇ ਰਹੀ, ਇਹਨਾਂ ਨੂੰ ਪੁੱਛੋ ਜਰਾ ਪਹਿਲਾਂ ਵੀ ਜਿਹੜੀ ਕੁੜੀ 11 ਮਹੀਨੇ ਤੁਸੀਂ ਕਿੱਥੇ ਰਹੀ।
ਹੂੰ
ਉਸ ਤੋਂ ਬਾਅਦ ਕੁੜੀ ਕਮਲੀ ਹੋ ਗਈ, ਉਹਨੇ ਸਹੀ ਤੇ ਛੱਡ ਗਏ ਸੀ।
ਹੂੰ
ਫੇਰ ਵੀ ਮੈਂ ਭੈਣ ਜੀ ਉਹਨਾਂ ਦਾ ਕਰਕੇ ਨਾ ਆਪਣੇ ਸਾਡੇ ਵਾਰਡ ਦੇ ਸੀਗੇ, ਮਦਦ ਕਰਕੇ ਕੁੜੀ ਨੂੰ ਘਰ ਬਾੜਿਆ ਤੇ ਸਾਡੀ ਨਗਰ ਪੰਚਾਇਤ ਦੇ ਵਿੱਚ ਸਾਡੀ ਬੈਠ ਕੇ ਕੋਈ ਨਹੀਂ ਜ਼ਿੰਮੇਵਾਰੀ ਲੈਂਦਾ।
ਹੂੰ ਹੂੰ ਹੂੰ
ਠੀਕ ਹੈ, ਫਿਰ ਵੀ ਅਸੀਂ ਭੈਣ ਜੀ ਸਾਡੀ ਪਿੰਡ ਦੀ ਧੀ ਸੀਗੀ, ਇਸ ਕਰਕੇ ਅਸੀਂ ਆਪਣੇ ਕਰਕੇ ਕੁੜੀ ਨੂੰ ਘਰ ਬਾੜਿਆ। ਮੁੰਡਾ ਸੀ ਅੰਦਰੀ ਬਿਲਕੁਲ ਨਿਕੰਮਾ ਮੁੰਡਾ।
ਹਾਂਜੀ, ਮੁੰਡੇ ਦਾ ਤਾਂ ਪਤਾ ਲੱਗ ਗਿਆ, ਪਰ ਇੱਥੇ ਅੱਧੇ ਤੋਂ ਜ਼ਿਆਦਾ ਪਿੰਡ ਇਕੱਠਾ ਹੋਇਆ ਹੈ ਤੇ ਉਹ ਸਾਰੇ ਤੁਹਾਡੇ ਖਿਲਾਫ ਬੋਲ ਰਹੇ ਨੇ, ਉਹ ਆਖ ਰਹੇ ਨੇ ਕਿ ਹੂੰ
ਠੀਕ ਹੈ, ਹਾਂਜੀ ਮੈਡਮ ਕੋਈ ਗੱਲ ਨਹੀਂ, ਫਿਰ ਸਾਡੇ ਖਿਲਾਫ ਬੋਲਦੇ ਕੋਈ ਗੱਲ ਨਹੀਂ।
ਨਹੀਂ, ਇਹਦਾ ਮਤਲਬ ਕੀ ਹੈ ਉੱਥੇ ਛੱਡ ਕੇ ਆਉਣ ਦਾ?
ਹੂੰ
ਨਹੀਂ, ਤੇਰਾ ਮਤਲਬ ਕੀ ਆ ਉੱਥੇ ਛੱਡ ਕੇ ਆਉਣ ਦਾ ਕੁੜੀ ਦਾ?
ਠੀਕ ਹੈ ਨਾ
ਤੂੰ ਕਹ ਐਮਸੀ ਆ ਤੂੰ ਕੋਈ,
ਹੈਂ?
ਭਾਜੀ ਕੁੜੀ ਜਦ ਸਾਡੇ ਜ਼ਿੰਮੇਵਾਰੀ ਸਾਨੂੰ ਦੇ ਕੇ ਸਿਸਟਰ ਦੇ ਮੇਰੀ
ਤੂੰ ਪੁੱਛ ਕੀ
ਨਹੀਂ, ਤੇਰੀ ਕਿਹੜੀ ਜ਼ਿੰਮੇਵਾਰੀ ਸੀਗੀ?
ਭੈਣ ਦੀ ਸਰਬਜੀਤ। ਹਾਂਜੀ
ਕੋਈ ਤੁਹਾਡੀ ਦਿੱਕਤ, ਤੁਹਾਡੀ ਕੀ ਜ਼ਿੰਮੇਵਾਰੀ ਹੈ?
ਤੂੰ ਪੁੱਛ ਵੀ ਐਮਸੀ।
ਭੈਣ ਜੀ ਮੇਰੀ ਵਾਈਫ ਕੌਂਸਲ
ਇੱਕ ਐਮਸੀ ਦੀ, ਸਾਬਕਾ ਐਮਸੀ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ?
ਬਾਬੂ ਜੀ, ਮੇਰੇ ਵਾਰਡ ਦੀ ਕੌਂਸਲਰ ਮੇਰੀ ਵਾਈਫ ਸੀਗੀ ਉਸ ਮੌਕੇ ਦੀ।
ਹੂੰ ਹੂੰ
ਠੀਕ ਹੈ ਨਾ, ਫਿਰ ਮੈਂ ਛੱਡ ਕੇ ਆਉਣਾ ਸੀ, ਮੈਂ ਥੋੜ੍ਹਾ ਹੁਣ ਮੇਰੀ ਵਾਈਫ ਥੋੜ੍ਹਾ ਜਾਂਦੀ ਗੱਡੀ ਚਲਾ ਕੇ।
ਭਾਈ ਸਾਹਿਬ ਜੀ, ਅਸੀਂ ਵੀ ਇਸੀ ਦੁਨੀਆ 'ਚ ਰਹਿੰਦੇ ਹਾਂ। ਐਮਸੀ ਪੰਚ ਸਰਪੰਚ ਰਾਜੀਨਾਮੇ ਕਰਾਉਂਦੇ ਆ, ਕੁੜੀਆਂ ਛੱਡ ਕੇ ਨਹੀਂ ਆਉਂਦੇ ਘਰੇ, ਸਿੱਟ ਕੇ ਨਹੀਂ ਆਉਂਦੇ ਘਰੇ।
ਭੈਣ ਜੀ ਰਾਜੀਨਾਮਾ ਕਰਾਉਣ ਲਈ ਨਹੀਂ ਨਹੀਂ, ਸਾਡੇ ਕੁੜੀ ਘਰ ਸਾਡੇ ਕੋਲ ਨਾ ਕੁੜੀ ਆਈ ਸਰਬਜੀਤ, ਅਸੀਂ ਸਾਨੂੰ ਫੜਾ ਕੇ ਗਈ ਇੱਥੇ ਕੁੜੀ ਨੂੰ। ਕੁੜੀ ਦਾ ਦਿਮਾਗ ਸੀ ਖਰਾਬ ਹੋਇਆ ਵਿਚਾਰੀ ਦਾ, ਦਿਮਾਗ ਤੋਂ ਬਹੁਤ ਪਰੇਸ਼ਾਨ ਸੀਗੀ।
ਤੇ ਤੁਸੀਂ ਸੁੱਟ ਕੇ ਆ ਗਏ, ਤੁਸੀਂ ਸੁੱਟ ਕੇ ਆ ਗਏ।
ਅਸੀਂ ਸੁੱਟ ਕੇ ਨਹੀਂ ਆਏ ਬਾਬੂ ਜੀ, ਅਸੀਂ ਸੁੱਟ ਕੇ ਨਹੀਂ ਆਏ ਹੈਗੇ, ਸਾਡੇ ਪਿੰਡ ਦੀ ਧੀ ਹੈ, ਅਸੀਂ ਕਾਹਦੇ ਸੁੱਟ ਕੇ ਆਉਣੀ ਜੀ।
ਹਾਂਜੀ।
ਹੂੰ।
ਇਹ ਡਰਾਮੇ ਕਰਦਾ ਜੀ।
ਠੀਕ ਹੈ ਨਾ?
ਹੂੰ ਹੂੰ
ਜੇ ਤਾਂ ਅਸੀਂ ਸਾਡੇ ਪਿੰਡ ਦੀ ਧੀ
ਯਾਰ ਕੋਈ ਰੱਬ ਕੋ ਡਰ ਕੇ ਗੱਲ ਕਰਿਆ ਕਰ, ਰੱਬ ਤੋਂ ਰੱਬ ਵੀ ਹੈਗਾ ਵਾ,
ਹੂੰ
ਹਾਂਜੀ
ਰੋਡ ਦੇ ਉੱਤੇ ਕੁੜੀ ਤਾਰ ਕੇ ਆਏ ਆ।
ਰੱਬ ਤੋਂ ਡਰ ਕੇ ਗੱਲ ਕਰੀਦੀ ਆ।
ਹਾਂ ਹਾਂ
ਬਾਬੂ ਜੀ, ਰੱਬ ਤੋਂ ਡਰ ਕੇ ਗੱਲ ਕਰ ਰਹੇ ਆ, ਰੱਬ ਸਾਡੇ ਨਾਲ ਹੈ।
ਜੇ ਇਹਦੀ ਮੇਸ਼ੀ ਦੀ ਕੁੜੀ ਜੰਮੀ ਹੁੰਦੀ ਤਾਂ ਮੇਸ਼ੀ ਕਿਉਂ ਛੱਡ ਕੇ ਆਉਂਦਾ?
ਹੂੰ
ਇਸ ਗੱਲ ਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਠੀਕ ਆ ਨਾ?
ਹੂੰ
ਜਿੱਦਾਂ ਦੀ ਬੇਟੀ ਸਾਡੀ ਇਹ ਕੁੜੀ ਸੀ ਨਾ, ਪੜ੍ਹੀ ਲਿਖੀ ਆ,
ਅਸੀਂ ਤਾਂ ਸਾਡੀ ਕੁੜੀ
ਹੂੰ
ਇਹਦਾ ਮਤਲਬ ਨਹੀਂ ਸੀ ਇਹਨਾਂ ਨੇ ਰੋਡ ਦੇ ਉੱਤੇ ਕੁੜੀ ਛੱਡ ਕੇ ਆਉਣ ਦਾ।
ਸਾਡੇ ਪਿੰਡ ਦੇ
ਹੂੰ
ਜਦ ਇਹਨਾਂ ਦੀ ਲੜਕੀ ਨੇ ਕਹਿ ਦਿੱਤਾ ਨਾ
ਮੈਡਮ ਇਹ ਕੁੜੀ ਰੋਡ ਤੇ ਨਹੀਂ ਛੱਡ ਕੇ ਆਏ,
ਹੂੰ
ਵੀ ਮੇਰੇ ਭਰਾ ਦੇ ਨਾਲ ਜਾ ਕੇ ਗੱਲ ਕਰੋ, ਤੁਸੀਂ
ਸਾਡੇ ਕੋਲ ਅਸੀਂ ਘਰ ਜਾ ਕੇ ਆਏ ਆ। ਸਾਡੇ ਕੋਲ
ਹੂੰ
ਜਿੱਥੋਂ ਤੁਸੀਂ ਲੜਕੀ ਲੈ ਕੇ ਆਏ ਤੁਸੀਂ ਉੱਥੇ ਛੱਡ ਕੇ ਆਵੋ।
ਹੂੰ
ਫਿਰ ਇਹਦਾ ਮੇਸ਼ੀ ਦਾ ਮਤਲਬ ਇਹ ਬਣਦਾ ਸੀ ਇਹ ਘਰ ਲੈ ਕੇ ਆਉਂਦਾ ਕੁੜੀ,
ਭੈਣ ਜੀ, ਸਾਡੇ ਕੋਲ
ਤੁਸੀਂ
ਠੀਕ ਆ ਨਾ?
ਭੈਣ ਜੀ ਘਰ ਮੈਂ ਛੱਡ ਕੇ ਆਇਆ ਜਿਹੜੀ ਕੁੜੀ।
ਗਲਤੀ ਇਹਦੀ ਇਹ ਆ, ਅਸੀਂ ਇਸ ਗੱਲ ਲਈ ਮੁਸਾਫੀ ਮੰਗਦੇ ਆ।
ਮੇਰੀ ਗੱਲ ਸੁਣੋ ਹਾਂ, ਇੱਕ ਮਿੰਟ ਨਰੇਸ਼ ਜੀ, ਮੇਰੀ ਗੱਲ ਸੁਣੋ।
ਹਾਂਜੀ
ਤੁਸੀਂ ਬਿਲਗੇ ਤੋਂ ਹੀ ਹੋ ਨਾ?
ਹਾਂਜੀ, ਬਿਲਕੁਲ ਤੋਂ ਬਿਲਕੁਲ।
ਤੇ ਤੁਸੀਂ ਇਹਨਾਂ ਦੇ ਘਰ, ਮਤਲਬ ਜਿੱਥੇ ਦੇ ਮੰਮੀ ਆ, ਇਹਦੇ ਭਰਾ ਆ, ਤੁਸੀਂ ਇੱਥੇ ਲੈ ਕੇ ਆਏ ਸੀ ਕੁੜੀ?
ਨਹੀਂ ਭੈਣ ਜੀ, ਇਹਨਾਂ ਦਾ ਵਿਚਾਰੇ ਨਹੀਂ ਰਹੀ ਤਾਂ ਮੈਂ ਭੈਣ ਜਿਹੜੀ ਆਪਣੀ ਸਰਬਜੀਤ ਆ ਉਹਨੂੰ ਬਹੁਤ ਗੱਲ ਕਿਹਾ ਵੀ ਭੈਣ।
ਪਰ ਤੁਸੀਂ ਮੇਰੀ ਗੱਲ ਨਹੀਂ ਸਮਝਦੇ। ਹੁਣ ਮੇਰੀ ਭੈਣ ਦਾ ਵਿਆਹ ਹੋਇਆ ਹੋਵੇ ਤੇ ਲੋਕ ਮੈਨੂੰ ਮੇਰੀ ਭੈਣ ਘਰ ਥੋੜੀ ਛੱਡ ਕੇ ਆਉਣਗੇ, ਲੋਕ ਤਾਂ ਮੈਨੂੰ ਮੇਰੇ ਭਰਾ ਦੇ ਘਰ ਛੱਡਣਗੇ ਨਾ।
ਹਾਂਜੀ। ਨਹੀਂ ਭੈਣ ਜੀ, ਇਹਨਾਂ ਦੇ ਨਹੀਂ ਭੈਣ ਜੀ, ਇਹਨਾਂ ਦੀ ਕੋਰਟ ਮੈਰਿਜ ਹੋਈ ਸੀ, ਇਹਨਾਂ ਘਰ ਦੇ ਨਾਲ ਦੋਹਾਂ ਦਾ ਤਲਾਕ ਹੋਇਆ ਸੀ, ਇਹ ਨਹੀਂ ਸੀ ਜਾ ਸਕਦੇ ਇੱਕ ਦੂਜੇ ਦੇ ਘਰ।
ਹਾਂ
ਜਿਹੜੀ ਭੈਣ ਜੀ ਆਪਣੇ ਸਰਬਜੀਤ ਹੈ ਨਾ, ਇਹ ਸਾਡੇ ਆਉਂਦੀ ਜਾਂਦੀ ਸੀ, ਮੇਰੇ ਵਾਰਡ 'ਚ ਇੱਥੇ ਆਉਂਦੀ ਸੀ, ਇਹਨਾਂ ਸਾਡੇ ਘਰ ਵਾਰਡ ਦੇ ਵਿੱਚ ਉਹਨਾਂ ਦਾ ਘਰ ਪੈਂਦਾ ਆ।
ਹਾਂ ਹੂੰ
ਚਾਰ ਪੰਜ ਵਾਲੀ ਸਰਪੰਚ ਸਾਡੇ ਸੰਨੀ ਸਾਹਿਬ ਆ, ਸਰਪੰਚ ਸਾਹਿਬ, ਉਹਨਾਂ ਕੋਲ ਵੀ ਇਹ ਗਏ ਭੈਣ ਜੀ ਹੁਣੇ।
ਹੂੰ ਹੂੰ
ਉਹ ਸਰਪੰਚ ਸਾਹਿਬ ਨੇ ਵਿਚਾਰੇ ਨੇ ਤਿੰਨ ਚਾਰ ਵਾਰੀ ਕੁੜੀ ਨੂੰ ਅਸੀਂ ਬੈਠ ਕੇ ਅਸੀਂ ਕੁੜੀ ਛੱਡ ਕੇ ਆਏ ਘਰ।
ਹੂੰ
ਮੁੰਡਾ ਸੀਗਾ ਅਮਰੀਕ ਸਿਰੇ ਦਾ।
ਹੂੰ
ਠੀਕ ਹੈ ਭੈਣ ਜੀ, ਕੁੜੀ ਨੂੰ ਜਦ ਵੀ ਹੋਣਾ ਪਰੇਸ਼ਾਨ ਹੋਣਾ ਕੁੜੀ ਨੂੰ, ਤਾਂ ਅਸੀਂ ਜਾਣਾ ਜਾ ਕੇ ਕੁੜੀ ਨੂੰ ਸਮਝੌਤਾ ਭੈਣ।
ਮੇਰੀ ਇੱਕ ਹੋਰ ਸਵਾਲ ਦਾ ਜਵਾਬ ਦਿਓ ਕਿ ਜਿੱਦਾਂ ਲੜਕੀ ਤੁਸੀਂ ਦੱਸ ਰਹੇ ਹੋ ਨਾ ਵੀ ਕਮਲੀ ਹੋ ਗਈ, ਇਹ ਹੋ ਗਈ, ਇਹ ਤੁਹਾਨੂੰ ਹੀ ਮਦਦ ਦੇ ਲਈ ਕਿਉਂ ਚੁਣਦੀ ਸੀ, ਜਾਂ ਤੁਸੀਂ ਇਹਦੀ ਮਦਦ ਪਹਿਲਾਂ ਕੀ ਕੀਤੀ ਸੀ ਜਿਹੜਾ ਉਹ ਤੁਹਾਨੂੰ ਚੁਣਦੀ ਸੀ ਮਦਦ ਲਈ?
ਹਾਂਜੀ ਭੈਣ ਜੀ, ਸਾਡੇ ਕੋਲ ਨਾ ਭੈਣ ਜੀ ਨੇ ਸਰਬਜੀਤ ਭੈਣ ਜੀ ਨੇ ਆਪਣੇ ਸਰਬਜੀਤ,
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਹਾਡੀ ਮੇਰੇ ਨਾਲ ਗੱਲ ਹੋਈ ਸੀਗੀ, ਤੁਸੀਂ ਮੁੰਡੇ ਨੂੰ ਉੱਥੇ ਛੱਡਿਆ ਵਾ, ਠੀਕ ਆ, ਸੈਂਟਰ 'ਚ।
ਇੱਕ ਮਿੰਟ ਮੇਰੀ ਗੱਲ ਸੁਣੋ ਪਹਿਲਾਂ।
ਹਾਂਜੀ।
ਜਿਹੜੀ ਭੈਣ ਜੀ ਸਰਬਜੀਤ ਸੀ ਨਾ, ਸਾਡੇ ਮੇਰੀ ਵਾਈਫ ਕੌਂਸਲ ਕਰਕੇ ਨਾ ਸਾਡੇ ਘਰ ਆਉਂਦੇ ਸੀ ਪੰਚਾਇਤ ਵੀ ਤੁਸੀਂ ਕੁੜੀ ਦਾ ਮੁੰਡੇ ਦੇ ਨਾਲ ਬੈਠ ਕੇ ਨਾ ਰਾਜੀਨਾਮਾ ਕਰੋ।
ਹੂੰ।
ਮੈਂ ਭਾਈ ਬਹੁਤ ਵਾਰੀ ਕਰਵਾਇਆ ਨਾ ਰਾਜੀਨਾਮਾ, ਹੁਣ ਵੀ ਭਾਈ ਸਰਪੰਚ ਵਾਲੇ ਸੰਨੀ ਸਾਹਿਬ ਆ, ਉਹਨਾਂ ਤੋਂ ਵੀ ਕਰਵਾਇਆ ਜਾ ਕੇ।
ਹੂੰ
ਫਿਰ ਇਹਨਾਂ ਤੇ ਫਿਰ ਕੁੜੀ ਨਾ 11 ਮਹੀਨੇ ਨਾ ਚੱਲ ਗਈ ਤੇ ਕੁੜੀ ਦਾ ਫਿਰ ਰੱਖਿਆ ਇਹਨੇ ਆਪਣੇ ਕੋਲ। ਜਦ ਕੁੜੀ ਨਾ ਪਾਗਲ ਹੋ ਗਈ ਵਿਚਾਰੀ ਬਹੁਤ, ਫਿਰ ਇਹ ਛੱਡ ਕੇ ਗਏ ਫਿਰ ਦੁਬਾਰਾ। ਤੇ ਮੇਰੇ ਘਰ ਦਾ ਕਿ ਮੈਂ ਕਿਹਾ ਭੈਣ ਜੀ ਮੈਂ ਨਹੀਂ ਇਹ ਕੰਮ ਕਰਨਾ। ਤੇ ਇਹਨੇ ਭੈਣ ਜੀ ਹੁਣੀ ਫਿਰ ਸਾਡੇ ਇੱਥੇ ਪਾਰਕ ਹੈ, ਉੱਥੇ ਫੇਰ ਲੈ ਗਿਆ ਕੁੜੀ ਨੂੰ ਇਹਨੇ ਫੇਰ ਹਾਂਜੀ।
ਸੈਂਟਰ ਵਾਲੀ ਗੱਲ ਪੁੱਛੋ।
ਨਹੀਂ, ਤੁਸੀਂ ਜਿਹੜਾ ਮੁੰਡੇ ਨੂੰ ਸੈਂਟਰ ਛੱਡਿਆ, ਤੁਸੀਂ ਕਿਹਾ ਸੀਗਾ ਮੈਂ ਪੈਸੇ ਕੋਲੋਂ ਲਾਏ ਆ, 25-30 ਹਜ਼ਾਰ ਰੁਪਇਆ ਤੁਸੀਂ ਦੱਸਿਆ ਸੀ।
ਮੈਂ ਤਾਂ ਮੁੰਡਾ ਸੈਂਟਰ, ਮੈਂ ਤਾਂ ਛੱਡਿਆ ਮੁੰਡਾ ਹੀ ਸੈਂਟਰ, ਉਹ ਤਾਂ ਗੋਲੀਆਂ ਨਸ਼ੇ ਦੇ ਕੇਸ 'ਚ ਗਿਆ ਆ।
ਤੁਸੀਂ ਤਾਂ ਆਪ ਦੱਸਿਆ ਸੀ ਮੈਨੂੰ, ਮੈਂ ਉਹਦਾ ਮਾਮਾ ਬੋਲਦਾ, 25-26 ਹਜ਼ਾਰ ਰੁਪਇਆ ਲਾਇਆ ਸੀ।
ਭਾਜੀ ਤੁਹਾਨੂੰ ਮਾਮਾ ਜੀ, ਤੁਸੀਂ ਮਾਮਾ ਜੀ ਬੋਲ ਰਹੇ ਤੁਸੀਂ ਉਹਨਾਂ ਦੇ?
ਹਾਂਜੀ ਹਾਂ,
ਮਾਮਾ ਜੀ, ਤੁਹਾਨੂੰ ਕਿੰਨੀਆਂ ਮੈਂ ਕਾਲਾਂ ਕੀਤੀ ਵੀ ਤੁਹਾਡੀ ਬੇਟੀ ਤਾਂ ਪਰੇਸ਼ਾਨ ਹੈ, ਤੁਸੀਂ ਆਓ, ਤੁਸੀਂ ਆਏ ਪਹਿਲਾਂ ਦੱਸੋ।
ਹਾਂਜੀ, ਤੁਸੀਂ ਦੱਸਿਆ ਸੀਗਾ।
ਵੀ ਆਪਾਂ ਹਾਂਜੀ ਹਾਂ ਹੋਈ ਨਾ ਇੱਕ।
ਹਾਂ, ਮੇਰੇ ਨਾਲ ਹੋਈ ਤੁਹਾਡੀ ਗੱਲ, ਮੈਂ ਮੰਨਦਾ।
ਹੁਣ ਤੁਸੀਂ ਸੁਣੋ ਮੇਰੀ ਗੱਲ ਇੱਕ ਮਿੰਟ, ਜੇ ਤੁਸੀਂ ਮੰਨਦੇ ਆ ਨਾ, ਹੁਣ ਮੇਰੀ ਗੱਲ ਸੁਣੋ ਮਾਮਾ, ਤੁਸੀਂ ਕਿੰਨੀ ਵਾਰੀ ਮੈਂ ਤੁਹਾਨੂੰ ਫੋਨ ਕੀਤਾ, ਬੇਟੀ ਤੁਹਾਡੀ ਪਰੇਸ਼ਾਨ ਆ, ਤੁਸੀਂ ਆਓ, ਆਣ ਕੇ ਆਪਣੀ ਬੇਟੀ ਦਾ ਹਾਲ ਚਾਲ ਪੁੱਛੇ, ਤੁਸੀਂ ਆਏ ਕੋਈ ਪਹਿਲਾਂ? ਫਿਰ ਮੈਂ ਦੱਸਿਆ ਕਿ ਮੈਂ ਤਾਂ
ਬਿਲਕੁਲ ਜੀ, ਬਿਲਕੁਲ। ਤੁਸੀਂ ਜਿਹੜਾ ਰਾਜ਼ੀਨਾਮਾ ਕਰਾਇਆ ਭੈਣ ਦੇ ਕਹੇ ਤੇ ਕਰਾਇਆ ਸੀਗਾ, ਮੈਨੂੰ ਪਤਾ।
ਇੱਕ ਮਿੰਟ ਇੱਕ ਮਿੰਟ, ਇੱਕ ਮਿੰਟ ਭਾਜੀ, ਹੁਣ ਤੁਸੀਂ ਮੇਰੀ ਗੱਲ ਸੁਣੋ ਜਰਾ ਇੱਕ ਮਿੰਟ।
ਹਾਂਜੀ ਹਾਂਜੀ।
ਫਿਰ ਮੈਂ ਤੁਹਾਨੂੰ ਭਾਈ ਚਾਰ ਵਾਰੀ ਕੀਤੀ ਕਾਲ, ਫਿਰ ਤੁਸੀਂ ਮੈਂ ਕਿਹਾ ਲੱਕੀ ਮੁੰਡਾ ਜਿਹੜਾ ਉਹਨਾਂ ਦਾ ਵੀ ਉਹਨਾਂ ਦੇ ਘਰ ਗੱਲ, ਤੁਸੀਂ ਕਹਿੰਦੇ ਉਹ ਲੱਕੀ ਸਾਡੇ ਬੋਲਦਾ ਚੱਲਦਾ ਨਹੀਂ।
ਕਿਉਂ ਲੱਕੀ ਕਿਉਂ ਨਹੀਂ ਬੋਲਦਾ ਚੱਲਦਾ ਸਾਡੇ ਨਾਲ? ਮੈਂ ਤਾਂ ਕਿਹਾ ਹੀ ਨਹੀਂ ਇਹ ਗੱਲ।
ਭਾਜੀ, ਤੁਸੀਂ ਫੋਨ ਤੇ ਮੈਨੂੰ ਕਿਹਾ, ਮੈਂ ਜਦ ਤੁਹਾਨੂੰ ਮੈਂ ਕਿਹਾ ਬੇਟੀ ਨੂੰ ਤੁਸੀਂ ਆਣ ਕੇ ਲੈ ਜਾਓ, ਬੇਟੀ ਦੀ ਬਹੁਤ ਹਾਲਤ ਖਰਾਬ ਆ, ਵੀ ਮੇਰੇ ਘਰ ਆਉਂਦੇ, ਮੇਰੀ ਤਾਂ ਵਾਈਫ ਦਾ ਆਪਰੇਟ ਹੋਇਆ ਦੋ ਵਾਰੀ ਹੋ ਗਿਆ ਤੇ ਮੇਰੇ ਘਰ ਬਹੁਤ ਪਰੇਸ਼ਾਨੀ ਆ, ਵੀ ਮੇਰੇ ਘਰ ਭਾਂਦੇ ਆਣ ਕੇ ਦਰਵਾਜ਼ੇ ਮੇਰੀ ਭੈਣ ਕੋਲ ਛੱਡ ਕੇ ਆਓ।
ਇੱਕ ਮਿੰਟ ਨੇਚੀ ਭਾਜੀ, ਤੁਸੀਂ ਆਹ ਗੱਲ ਕੋਲੋਂ ਕਹੀ ਸੀ ਨਾ ਵੀ ਮੁੰਡੇ ਨੂੰ ਅੰਦਰ ਕਰਾਇਆ, ਉਹਨੇ ਥਾਣੇ ਦਾ ਸ਼ੀਸ਼ਾ ਤੋੜਿਆ, ਮੈਂ 3500 ਰੁਪਇਆ ਭਰ ਕੇ ਆਇਆ, ਇਹ ਗੱਲ ਤੁਸੀਂ ਕਹੀ ਸੀ ਨਾ ਮੈਨੂੰ?
ਭਾਜੀ ਹਾਂ, ਮੈਂ ਦਿੱਤਾ। ਹਾਂ ਭਾਜੀ, ਉਹ ਤੋੜਿਆ, ਉਹ ਜਦ ਫੜਿਆ ਸੀਗਾ ਉਹ ਤੋੜ ਕੇ ਭੱਜ ਗਿਆ ਉੱਥੋਂ।
ਫਿਰ ਤੁਸੀਂ 3500 ਰੁਪਇਆ ਭਰ ਕੇ ਵੀ ਆ ਗਏ। ਤੁਸੀਂ ਕਿਹਾ ਅਸੀਂ ਆਪ ਮੁੰਡਾ ਅੰਦਰ ਕਰਾਇਆ।
ਭਾਜੀ ਉਹਨੇ ਕਿਹਨੇ ਮੁੰਡਾ ਕਰਾ? ਮੈਂ ਕਦ ਕਰਾਉਣਾ ਭਾਜੀ, ਉਹ ਨਸ਼ੇ 'ਚ ਗਿਆ ਆ।
ਤੁਸੀਂ ਆਪ ਹੀ ਦੱਸਿਆ ਮੈਨੂੰ, ਆਪ ਹੀ ਕਹਿੰਦੇ ਕੋਲੋਂ ਪੈਸੇ ਲਾਏ ਅਸੀਂ, ਕਹਿੰਦਾ ਭੱਜਣ
ਤੁਸੀਂ ਆਪ ਕਿਹਾ 25-30 ਹਜ਼ਾਰ ਰੁਪਇਆ ਲਾਇਆ ਮੈਂ।
ਭਾਜੀ ਮੈਂ ਕੋਈ ਪੈਸਾ ਨਹੀਂ, ਮੈਂ ਤਾਂ ਸਿਰਫ ਸ਼ੀਸ਼ਾ ਤੋੜਿਆ।
ਲੱਗਾ ਸੀ ਸ਼ੀਸ਼ਾ ਤੋੜਿਆ, ਉਹਦੇ ਪੈਸੇ ਅਲੱਗ ਦਿੱਤੇ।
ਮੈਂ ਜਿਹੜਾ ਸ਼ੀਸ਼ਾ ਤੋੜਿਆ ਮੈਂ ਉਹਦੀ ਗੱਲ ਕਰਦਾ, ਉਹ ਤਾਂ ਨਸ਼ੇ ਦੇ ਕੇਸ 'ਚ ਗਿਆ, ਮੈਂ ਥੋੜ੍ਹਾ ਲਿਆ, ਮੈਂ ਕਾਹਤੋਂ ਲਿਆਣਾ?
ਬਾਅਦ ਝੂਠ ਬੋਲੀ ਜਾਂਦੇ ਆ।
ਨਹੀਂ, ਤੁਸੀਂ ਫਿਰ ਏਦਾਂ ਕਰੋ, 2 ਮਿੰਟ ਆ ਕੇ ਕੁੜੀ ਦੀ ਹਾਲਤ ਤਾਂ ਦੇਖ ਲਓ ਹੁਣ ਕੀ ਆ।
ਭਾਜੀ ਮੈਂ ਤਾਂ ਘਰ ਦੋ ਤਿੰਨ ਵਾਰੀ ਘਰ ਜਾ ਕੇ ਆ, ਬੇਟੀ ਪੁੱਛੋ, ਮੈਂ ਸਾਰਾ ਸੋਨੂ ਭਾਜੀ,
ਉਹ ਕੋਈ ਨਹੀਂ ਆਇਆ, ਐਵੇਂ ਮਾਰੀ ਜਾਂਦੇ ਤੁਸੀਂ ਜੀ।
ਭਾਜੀ ਸੋਨੂ ਭਾਜੀ
ਇੱਥੇ ਕੋਈ ਨਹੀਂ ਆਇਆ, ਕਿੰਨੇ ਦਿਨ ਹੋ ਗਏ ਕੋਈ ਨਹੀਂ ਆਇਆ। ਐਵੇਂ ਡਰਾਮੇ ਨਹੀਂ ਕਰੀਦਾ ਹੁੰਦੇ, ਰੱਬ ਤੋਂ ਡਰੀਦਾ ਹੁੰਦਾ ਆ।
ਸੋਨੂ ਭਾਜੀ ਨੂੰ, ਸੋਨੂ ਭਾਜੀ ਬੋਲ ਰਹੇ ਤੁਸੀਂ?
ਤੁਸੀਂ ਤੁਹਾਡੇ ਤੇਰੇ ਵਾਰਡ ਦੇ ਵਿੱਚ ਹਰੀਓਮ MC ਆ, ਤੂੰ ਉਹਦੇ ਕੋਲ ਗਿਆ?
ਮੈਂ ਕਿੱਥੇ ਜਾਣਾ ਉਹਦੇ ਕੋਲ ਭਾਜੀ, ਮੈਨੂੰ ਕੀ ਲੋੜ ਹੈ ਉਹਦੇ ਕੋਲ?
ਫੇਰ ਤੂੰ ਕਿੱਦਾਂ ਕਹੀ ਜਾਂਦਾ ਐਮਸੀਆਂ ਕੋਲ ਜਾਈਦਾ ਹੁੰਦਾ? ਤੂੰ ਕਿਹੜਾ ਕੋਈ ਹੁਣ ਮੋਹਤਬਾਰ ਆ?
ਭਾਜੀ ਸੋਨੂ ਭਾਜੀ ਬੋਲ ਰਹੇ ਤੁਸੀਂ?
ਤੂੰ ਤਾਂ ਕੁੜੀ ਨੂੰ ਸੱਟ ਕੇ ਆ ਗਿਆ। ਤੂੰ ਬ੍ਰਦਰ ਕੁੜੀ ਨਾਲ ਕੀ ਕੀਤਾ ਇਹ ਤਾਂ ਹੁਣ ਕਾਨੂੰਨ ਸਾਨੂੰ ਦੱਸੂਗਾ।
ਇੱਕ ਮਿੰਟ, ਕਿ ਕੁੜੀ ਨਾਲ ਅਸੀਂ ਕਰਨਾ ਭਾਜੀ, ਸਾਡੀ ਨਹੀਂ ਨਹੀਂ, ਸਾਡੀ ਬੇਟੀ ਆ, ਅਸੀਂ ਕੀ ਕੁੜੀ ਨੂੰ ਕਹਿਣਾ, ਅਸੀਂ ਤਾਂ ਕੁੜੀ ਸਾਡੀ।
ਤੈਨੂੰ ਸਜ਼ਾ ਮਿਲਣੀ ਆ, ਤੈਨੂੰ ਸਜ਼ਾ ਦਿਵਾਉਣੀ ਆ। ਤੇਰੀ ਬੇਟੀ ਫਿਰ ਆਪਦੀ ਬੇਟੀ ਨੂੰ ਤੂੰ ਇੱਦਾਂ ਸੱਟ ਕੇ ਆਏਂਗਾ?
ਕਿੱਦਾਂ ਮੈਂ ਸੱਟ ਕੇ ਆਵਾਂ ਭਾਜੀ, ਉਹਦੇ ਘਰ ਛੱਡ ਕੇ ਆਏ ਕੁੜੀ ਨੂੰ।
ਤੂੰ ਐਂ ਕਰ ਲਾ, ਜੇ ਤੂੰ ਘਰੇ ਤੋਂ ਪ੍ਰੂਫ ਕਰ ਆ ਤੇ ਤੇਰੀਆਂ ਸਾਰੀਆਂ ਸਾਡੇ ਕੋਲ ਵੀਡੀਓ ਆ, ਦਿਖਾ ਕਿੱਥੇ ਆ ਕੁੜੀ ਉੱਥੇ।
ਭਾਜੀ ਮੇਰੇ ਕੋਲ ਸਾਡੇ ਕੋਲ ਹੈਗਾ ਸਾਰਾ ਕੁਝ ਭਾਜੀ, ਸਾਡੇ ਤੋਂ ਵੀ ਹੈਗਾ।
ਤੇ ਸਾਡੇ ਕੋਲ ਉੱਥੇ ਦੀ MC ਦਾ ਵੀ ਬਿਆਨ ਹੈ,
ਸੋਨੂ ਭਾਜੀ ਏਦਾਂ ਨਹੀਂ, ਸੋਨੂ ਭਾਜੀ ਏਦਾਂ ਨਹੀਂ ਗੱਲ ਕਰਨੀ ਕੋਈ ਵੀ।
ਬਲਰਾਜ ਕੌਰ MC ਦੀ ਰਿਕਾਰਡਿੰਗ ਹੈ ਜੀ ਮੇਰੇ ਕੋਲ, ਉਹ ਤੁਹਾਨੂੰ
ਹਾਂ,
ਭਾਜੀ ਉਹ ਤੁਸੀਂ ਪੁੱਛੋ, ਮੈਂ
ਸੁਣਾਉਣਾ ਮੈਂ।
ਠੀਕ ਆ।
ਬਲਾਜ ਨਾਲ ਕੀ ਐਮਸੀ ਕੌਂਸਲਰ
ਉਹ ਮੰਨੀ ਆ ਵੀ ਇਹ ਸੱਟ ਕੇ ਆਇਆ। ਉਹ ਕਹਿੰਦੀ ਮੈਂ ਬਹੁਤ ਸਮਝਾਇਆ ਇਹਨੂੰ ਵੀ ਜਵਾਨ ਕੁੜੀ ਆ, ਆਪਾਂ ਇੱਦਾਂ ਨਾ ਸਿੱਟੀਏ ਰਸਤੇ 'ਚ।
ਭਾਜੀ ਮੈਨੂੰ, ਮੈਂ ਕੋਈ ਸੱਟ ਕੇ ਨਹੀਂ ਆਇਆ ਭਾਜੀ, ਸਾਡੀ ਭੈਣ ਹੈ ਲੱਗਦੀ, ਸਾਡੀ ਕੁੜੀ ਆ।
ਭਾਜੀ ਤੂੰ ਸੱਟ ਕੇ ਆਇਆ, ਮੰਨਣਾ ਤੈਨੂੰ ਮੰਨਣਾ ਹੀ ਪੈਣਾ। ਇੱਥੇ ਨਾ ਮੰਨ, ਫਿਰ ਕਾਨੂੰਨ 'ਚ ਮੰਨੇਗਾ।
ਸੋਨੂ ਭਾਜੀ ਤੁਸੀਂ ਬੋਲ ਰਹੇ ਮੈਨੂੰ ਰੋਂਗ, ਦੇਖੋ ਤੁਹਾਨੂੰ
ਪ੍ਰੂਫ ਮੈਂ ਸਾਡੇ ਤੋਂ ਪ੍ਰੂਫ ਲਓ ਜੀ।
ਹੂੰ, ਠੀਕ ਹੈ।
ਠੀਕ ਹੈ ਨਾ, ਮੈਂ ਤੁਹਾਡੇ ਕੋਲ ਆਇਆ
ਤੁਸੀਂ ਕਹੇ ਇਹਦੇ ਕੋਲ ਜਿਹੜਾ ਪ੍ਰੂਫ।
ਨਹੀਂ ਜੀ, ਤੁਸੀਂ ਜਾਂਚ ਲਈ ਹੁਣ ਇਹ ਕਹਿੰਦੇ ਵੀ ਅਸੀਂ ਵੱਡੇ ਲੈਵਲ ਤੱਕ ਜਾਂਚ ਕਰਾਉਣੀ ਹੈ ਇਸ ਚੀਜ਼ ਦੀ, ਚੁੱਪ ਨਹੀਂ ਬਹਿਣਾ, ਸੋ ਉਸ ਚੀਜ਼ ਦੇ ਲਈ ਰੈਡੀ ਹੋ ਨਾ?
ਭੈਣ ਜੀ, ਕੋਈ ਗੱਲ ਨਹੀਂ। ਹਾਂਜੀ ਬਿਲਕੁਲ ਭੈਣ ਜੀ, ਜੀ ਸਾਡੇ ਪਿੰਡ ਦੀ ਕੁੜੀ ਹੈ, ਪਿੰਡ ਦੀ ਧੀ ਸਾਡੀ ਦੀ, ਤੇ ਅਸੀਂ ਤਾਂ ਪਿੰਡ ਦੀ ਧੀ ਕਰਕੇ ਅਸੀਂ ਸਾਥ ਦਿੱਤਾ ਕੁੜੀ ਦਾ।
ਪਿੰਡ ਦੀ ਕੁੜੀ ਮੰਨੀ ਤਾਂ ਹੈ ਨਹੀਂ ਫਿਰ ਇਹਨੇ। ਹਾਂ ਮੇਚੀ, ਤੂੰ ਕੁੜੀ ਮੰਨੀ ਕਿਉਂ ਨਹੀਂ? ਜਦ ਤੂੰ ਮੈਨੂੰ ਮਿਲਦਾ ਸੀ ਰਾਹ ਗਲੀ, ਮੈਂ ਇਹੀ ਪੁੱਛਦੀ ਸੀ ਵੀ ਮੇਚੀ ਮੇਰੀ ਕੁੜੀ ਨੂੰ ਰੋਟੀ ਦਿੰਦੇ ਆ, ਮੇਰੀ ਕੁੜੀ ਨੂੰ ਮੰਜਾ ਦਿੰਦੇ ਆ ਬਹਿਣ ਨੂੰ?
ਮੰਗ ਮੰਗ ਕੇ ਰੋਟੀ ਖਾਧੀ ਉਹਨੇ ਪਿੰਡ 'ਚ।
ਤੂੰ ਕਹਿੰਦਾ ਸੀ ਨਹੀਂ ਆਂਟੀ ਜੀ, ਭੈਣ ਜੀ, ਚਾਚੀ ਜੀ ਬਹੁਤ ਇਨਸਾਫ ਕਰ ਪਿਆਰ ਨਾਲ ਰੱਖਦੀ ਆ। ਅੱਜ ਵਿੱਦੋ ਕਿੱਥੇ ਗਈ ਆ? ਅੱਜ ਵਿੱਦੋ ਦੀ ਧੀ ਨਾ ਏਦਾਂ ਹੋਣ, ਵਿੱਦੋ ਦੀ ਧੀ ਇੱਕ ਵਿਆਹਣ ਵਾਲੀ ਬੈਠੀ ਆ।
ਹਾਂਜੀ ਤੁਸੀਂ
ਕਿਉਂ ਤੂੰ ਮੇਰੇ ਮੂੰਹ ਤੋਂ ਮਿੱਠਾ ਬਣਦਾ? ਅੱਜ ਮੈਂ ਆ ਕੇ ਬੋਲੀ ਆ, ਆ ਕੇ ਬੋਲੀ ਅੱਜ ਮੈਂ।
ਆ ਮੌਜੂਦਾ ਆ ਮੌਜੂਦਾ ਐਮਸੀ ਨਾਲ ਵੀ ਗੱਲ ਕਰ ਲਓ ਜੀ, ਮੌਜੂਦਾ ਐਮਸੀ ਜਿਹੜਾ ਉੱਥੇ ਦਾ।
ਵਿੱਦੋ ਕਿਉਂ ਨਹੀਂ ਮੇਰੇ ਅੱਖਾਂ ਸਾਹਮਣੇ ਕਿਉਂ ਨਹੀਂ ਹੋਈ, ਕਿਉਂ ਨਹੀਂ ਹੋਈ? ਮੈਂ ਅੱਜ ਨਹੀਂ ਜਿਗਰਾ ਕਰ ਲਾ ਮੇਚੀ, ਉਹਦੀ ਧੀ ਨਾਲ ਵੀ ਏਦਾਂ ਹੀ ਹੋਣ, ਉਹਦੀ ਧੀ ਏਦਾਂ ਰੁਲੇ ਫਿਰੇ।
ਕੋਈ ਨਹੀਂ, ਉਹ ਮਾਂ ਹੈ ਨਾ, ਉਹ ਮਾਂ ਹੈ ਤਾਂ ਕਰਕੇ ਉਹਨਾਂ ਦਾ
ਮੈਂ ਮਾਂ ਆ,
ਹੱਥਾਂ ਵਾਲੀ ਆ ਜੀ, ਹੱਥਾਂ ਵਾਲੀ ਆ।
ਹਾਂ, ਉਹ ਮਾਂ ਹੈ ਤਾਂ ਕਰਕੇ।
ਮੈਂ ਰਾਹ ਗਲੀਆਂ 'ਚ ਘੁੰਮਦੀ ਸੀ ਉਹਦੀ।
ਕੋਈ ਵੇਖਣ ਲਈ।
ਬਿਠਾ ਦਿਓ, ਬਿਠਾ ਦਿਓ, ਬਿਮਾਰ ਹੋ ਜਾਣਗੇ। ਸੋ ਨਰੇਸ਼ ਜੀ, ਠੀਕ ਹੈ, ਤੁਹਾਡੀ ਗੱਲ ਵੀ ਸੁਣਨੀ ਜ਼ਰੂਰੀ ਸੀ ਸਾਡੇ ਲਈ, ਇਸ ਕਰਕੇ ਤੁਹਾਨੂੰ ਫੋਨ ਲਾਇਆ ਸੀ।
ਮੈਡਮ, ਇੱਕ ਮਿੰਟ, ਮੇਰੀ ਗੱਲ ਸੁਣੋ ਪਹਿਲਾਂ।
ਹਾਂਜੀ।
ਜਿਹੜੇ ਭਾਜੀ ਬੋਲ ਰਹੇ ਨਾ, ਸੋਨੂ ਭਾਜੀ ਨੇ ਨਗਰ ਪੰਚਾਇਤ ਵਿੱਚ ਸੱਦਿਆ, ਉੱਥੇ ਸਾਡੀ ਪੰਚਾਇਤ ਸਾਰੀ ਇਕੱਠੀ ਹੋਈ ਸੀਗੀ।
ਹੂੰ
ਉੱਥੇ ਮੈਂ ਇਹ ਗੱਲ ਕਹੀ ਵੀ ਸੋਨੂ ਭਾਜੀ, ਜੇ ਤੁਹਾਨੂੰ ਕੋਈ ਬੇਟੀ ਦੇ ਨਾ ਕੋਈ ਖਰਚਾ ਆਉਂਦਾ ਹੁੰਦਾ, ਉਹਨੂੰ ਹਸਪੀਟਲ ਦਾਖਲ ਕਰਾਓ, ਵੀ ਮੈਂ ਤਾਂ ਇਹਨੇ ਕੌਂਸਲ ਕਰਕੇ
ਹੂੰ ਹੂੰ
ਭਾਜੀ ਕੋਈ ਤੂੰ ਕੋਈ ਇਲਾਜ ਲਈ ਰਾਜੀ ਨਹੀਂ ਹੋਇਆ, ਤੂੰ ਕੁਛ ਨਹੀਂ, ਡਰਾਮੇ ਨਾ ਕਰ।
ਹੀ ਮਦਦ ਕੀਤੀ ਕੁੜੀ ਦੀ।
ਮਹੀਨਾ ਤਾਂ ਹੋ ਗਿਆ ਇੱਥੇ ਕੁੜੀ ਨੂੰ, ਕੁੜੀ ਮਰਨ ਦੇ ਕਿਨਾਰੇ ਬੈਠੀ, ਹੁਣ ਤੂੰ ਆਪ ਗੱਲਾਂ ਬਣਾ ਬਣਾ ਕੇ ਦੱਸਦਾ।
ਸੋਨੂ ਸੋਨੂ ਭਾਜੀ, ਅਸੀਂ ਹੁਣ ਵੀ ਕੁੜੀ ਨਾਲ ਖੜੇ ਆ।
ਰੱਬ ਤੋਂ ਡਰੀਦਾ, ਰੱਬ ਤੋਂ ਡਰੀਦਾ।
ਸੋਨੂ ਭਾਜੀ, ਅਸੀਂ ਹੁਣ ਵੀ ਕੁੜੀ ਨਾਲ ਖੜੇ ਆ, ਸਾਡੀ ਬੇਟੀ
ਜੇ ਤੇਰੇ 'ਚ ਹਿੰਮਤ ਆ ਫੇਰ ਇੱਥੇ ਆ, ਸਾਰਾ ਮੀਡੀਆ ਬੈਠਾ ਇੱਥੇ, ਆ ਘਰੇ ਆ।
ਮੈਂ ਕਹਿੰਦਾ ਇੱਥੇ ਆਉਣਾ ਭਾਜੀ, ਮੇਰਾ ਕੀ ਆਉਣਾ, ਮੈਂ
ਫੇਰ ਫੇਰ ਤੂੰ ਡਰਾਮੇ ਕਾਹਤੇ ਕਰਦਾ?
ਸੋਨੂ ਭਾਜੀ, ਇਹ ਗਲਤ ਗੱਲ ਤੁਸੀਂ ਮੇਰੀ ਗੱਲ
ਕੁੜੀ ਕੁੜੀ ਨੇ ਸਾਰੇ ਪਿੰਡ 'ਚੋਂ ਮੰਗ ਕੇ ਰੋਟੀਆਂ ਖਾਧੀਆਂ ਆ ਦਰ ਦਰ ਜਾ ਕੇ।
ਭਾਜੀ, ਉਹਨਾਂ ਨੂੰ ਜਿਨ੍ਹਾਂ ਦੇ ਕੁੜੀ ਗਈ ਉਹਨਾਂ ਨੂੰ ਤੁਸੀਂ ਗੱਲ ਕਰੋ, ਅਸੀਂ ਤਾਂ ਪੰਚਾਇਤੀ ਤੌਰ ਤੇ ਅਸੀਂ ਤਾਂ ਮਦਦ ਕੀਤੀ ਆ।
ਹਾਂ, ਤੂੰ ਕਾਹਦਾ ਪੰਚਾਇਤੀ ਆ ਦੱਸੇ, ਤੇ ਤੂੰ ਕੋ ਮੋਤਬਰ ਆ?
ਭਾਜੀ, ਮੇਰੀ ਵਾਈਫ ਬਹੁਤ ਮਾਰ ਸੀ।
ਪਹਿਲਾਂ ਸੀਗੀ ਜਦੋਂ ਸੀਗੀ, ਹੁਣ ਹਰੀਓਮ ਐਮਸੀ ਆ ਤੇ ਤੇਰਾ ਫਰਜ਼ ਬਣਦਾ ਸੀ।
ਹਰੀ ਓਮ ਨੂੰ ਤੁਸੀਂ ਪੁੱਛ ਲਓ ਵੀ ਭਾਈ ਜਾ ਕੇ ਹਰੀ ਓਮ, ਮੈਂ ਕਹਿੰਦਾ ਹਰੀ ਓਮ ਪੁੱਛਣਾ, ਉਹ ਮੇਰਾ ਕੁਝ ਲੱਗਦਾ।
ਫੇਰ ਅਸੀਂ ਤਾਂ ਹਰੀਓਮ ਨੂੰ ਪੁੱਛ ਲਿਆ ਤੇਰੇ, ਅਸੀਂ ਤਾਂ ਫੇਰ ਕਾਨੂੰਨੀ ਇਨਸਾਫ ਚਾਹੁੰਦੇ ਹਾਂ ਅਸੀਂ ਤਾਂ।
ਪੁੱਛ ਲਓ ਵੀ ਠੀਕ ਹੈ, ਫਿਰ ਕਰ ਲਓ ਗੱਲ ਭਾਜੀ ਹਰੀ ਓਮ ਨਾਲ, ਕੋਈ ਗੱਲ ਭਾਜੀ ਕਰੋ, ਅਸੀਂ ਇਹੀ ਸਾਥ ਤੁਹਾਡਾ ਦੇਵਾਂਗੇ, ਕਾਨੂੰਨ ਦੇ ਨਾਲ ਵੀ ਸਾਥ ਦੇਵਾਂਗੇ ਤੁਹਾਡਾ, ਕੋਈ ਗੱਲ ਨਹੀਂ ਭਾਜੀ।
ਅਸੀਂ ਤੇਰਾ ਸਾਥ ਨਹੀਂ ਭਾਲਦੇ, ਅਸੀਂ ਕਾਨੂੰਨ ਤੋਂ ਸਾਥ ਭਾਲਦੇ ਹਾਂ।
ਹਾਂਜੀ ਹਾਂਜੀ, ਕੋਈ ਲਓ ਭਾਜੀ, ਲਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਨਰੇਸ਼ ਕੁਮਾਰ ਮੇਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਹੜੇ ਧੀਆਂ ਨਾਲ ਇੱਦਾਂ ਕਰਦੇ ਆ।
ਠੀਕ ਹੈ, ਠੀਕ ਹੈ ਭਾਜੀ। ਭਾਜੀ, ਉਹ ਧੀ ਸਾਡੀ ਵੀ ਆ, ਤੁਹਾਡੀ ਕੱਲਿਆਂ ਦੀ ਨਹੀਂ, ਪਿੰਡ ਦੀ ਧੀ ਆ।
ਧੀ ਭਾਜੀ, ਜੇ ਤੇਰੀ ਧੀ ਹੁੰਦੀ ਨਾ, ਤੂੰ ਸੱਟ ਕੇ ਨਾ ਆਉਂਦਾ ਰਾਹਾਂ ਦੇ ਵਿੱਚ।
ਭਾਜੀ, ਤੁਸੀਂ ਹੁਣ ਪੁੱਛਣ ਲੱਗੇ,
ਉਹ ਸਿੱਟ ਕੇ ਵੀ
ਹਾਂ,
ਤੁਸੀਂ ਇਹਨਾਂ ਨੂੰ ਪੁੱਛ ਲਿਆ।
ਨਾਲੇ ਹਾਲ ਕਿਹੜਾ ਪੁੱਛਿਆ ਤੁਸੀਂ ਆ ਕੇ? ਮਹੀਨਾ ਹੋ ਗਿਆ।
ਮਹੀਨਾ ਹੋ ਗਿਆ ਕੁੜੀ ਨੂੰ ਇੱਥੇ ਘਰੇ ਪਈ ਨੂੰ, ਤੂੰ ਹੁਣ ਗੱਲਾਂ ਕਰਦਾ।
ਭਾਜੀ, ਮੈਂ ਤਿੰਨ ਵਾਰੀ ਘਰ ਆਇਆ, ਪੁੱਛੋ।
ਕੌਣ ਆਇਆ ਤਿੰਨ ਵਾਰੀ ਘਰੇ?
ਹਾਂ
ਇੱਕ ਵਾਰੀ ਵੀ ਨਹੀਂ ਆਇਆ।
ਹਾਂ।
ਪ੍ਰੂਫ ਕਰ, ਪ੍ਰੂਫ ਕਰ, ਤੂੰ ਇੱਕ ਵਾਰੀ ਵੀ ਘਰੇ ਆਇਆ।
ਚਲੋ ਕੋਈ ਗੱਲ ਨਹੀਂ ਭਾਜੀ, ਠੀਕ ਹੈ ਭਾਜੀ, ਕੋਈ ਗੱਲ ਨਹੀਂ।
ਕਰ ਪ੍ਰੂਫ।
ਚਲੋ ਠੀਕ ਹੈ ਨਰੇਸ਼ ਜੀ, ਓਕੇ।
ਠੀਕ, ਓਕੇ ਭੈਣ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸੀ ਉਹ ਇਨਸਾਨ ਜਿਨ੍ਹਾਂ ਨੇ ਜਿਹੜਾ ਕਹਿ ਰਹੇ, ਇਹ ਦੱਸ ਰਹੇ ਨੇ ਕਿ ਉਹ ਸੁੱਟ ਕੇ ਆਏ ਨੇ ਤੇ ਉਹ ਦੱਸ ਰਹੇ ਨੇ ਕਿ ਮੈਂ ਛੱਡ ਕੇ ਆਇਆ ਹਾਂ। ਸੋ ਇਹ ਕਾਨੂੰਨ ਜਿਹੜਾ ਉਹ ਜਾਂਚ ਕਰੂਗਾ ਕਿ ਆਖਿਰਕਾਰ ਇਸ ਦੇ ਵਿੱਚ ਕਿਹਦੀ ਗਲਤੀ ਸੀ।